ਕਿੰਨੀ ਮਾਤਰਾ 'ਚ ਨਸ਼ਾ ਜਿਹੜਾ ਅੱਜ ਕੀਤਾ ਜਾ ਰਿਹਾ, ਬਾਕੀ ਕਿਸ ਕਿਸ ਥਾਵਾਂ ਦਾ ਨਸ਼ਾ ਇੱਥੇ ਨਸ਼ਟ ਕੀਤਾ ਜਾ ਰਿਹਾ?
ਕਮਿਸ਼ਨਰੇਟ ਦਾ ਜਿਹੜਾ ਹੈਗਾ ਕਰੀਬ 29 ਕਿਲੋ ਤੋਂ ਵੱਧ ਹੈਗਾ ਹੀਰੋਇਨ ਆ ਤੇ ਮੋਰ ਦੈਨ 2 ਲੱਖ ਦੀਆਂ ਜਿਹੜੀਆਂ ਗੋਲੀਆਂ ਨੇ, ਜਿਹੜੀਆਂ ਨਸ਼ੀਲੀਆਂ ਗੋਲੀਆਂ ਸਾੜੀਆਂ ਜਾ ਰਹੀਆਂ। ਐਵੇਂ ਅਲੱਗ-ਅਲੱਗ ਬਾਕੀ ਡਿਸਟ੍ਰਿਕਟ ਦਾ ਜਿਹੜਾ ਅੰਮ੍ਰਿਤਸਰ ਰੂਰਲ ਹੈ, ਗੁਰਦਾਸਪੁਰ ਹੈ, ਬਟਾਲਾ ਹੈ, ਤਰਨਤਾਰਨ ਹੈ, ਉਹਨਾਂ ਦੀ ਡਿਟੇਲ ਦੋਨਾਂ ਕੋਲੇ, ਉਹਨਾਂ ਤੋਂ ਲੈ ਲਈ ਜਾਵੇ।
ਹਾਂਜੀ ਸਰ, ਅੱਜ ਜਿਹੜੀ ਡਰੱਗ ਜਿਹੜੀ ਇੰਨੀ ਮਾਤਰਾ ਨਾਲ ਜਿਹੜੀ ਸਾੜੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਅੱਜ ਤਕਰੀਬਨ 100 ਕਿਲੋ ਜਿਹੜੀ ਡਰੱਗਸ ਹੈਗੀਆਂ, ਅਸੀਂ ਬਾਰਡਰ ਰੇਂਜ ਦੀਆਂ ਜਿਹੜੀਆਂ ਅਸੀਂ ਬਰਾਮਦ ਕੀਤੀਆਂ ਚਾਰ ਜ਼ਿਲ੍ਹਿਆਂ 'ਚ, ਅੰਮ੍ਰਿਤਸਰ ਰੂਰਲ, ਬਟਾਲਾ, ਗੁਰਦਾਸਪੁਰ, ਪਠਾਨਕੋਟ, ਉਹ ਅਸੀਂ ਅੱਜ ਡਿਸਟਰੋਏ ਕਰਨ ਆਏ ਹਾਂ ਇੱਥੇ ਅਸੀਂ, ਜਿਨ੍ਹਾਂ ਬਾਰੇ ਅਸੀਂ ਬਕਾਇਦਾ ਕੋਰਟਸ ਤੋਂ, ਕੰਪੀਟੈਂਟ ਅਥਾਰਟੀਜ਼ ਤੋਂ ਅਸੀਂ ਆਰਡਰਸ ਲਏ ਆ। We are doing that.
ਇਹ 'ਚ ਸਰ ਡਰੱਗ ਜਿਹੜੀ ਇਹ ਆਪਣਾ ਮੈਡੀਸਿਨ ਦੇ ਵੀ ਵਿੱਚ ਜਿਹੜੀ?
ਇਹ ਬੇਸਿਕਲੀ ਹੈਰੋਇਨ ਆ, ਮੈਡੀਸਨ ਵੀ ਸਭ ਕੁਝ ਹੈਗਾ। ਜਿਹੜੇ ਪਰਚੇ ਐਨਡੀਪੀਐਸ ਐਕਟ ਦੇ ਤਹਿਤ ਦਰਜ ਕੀਤੇ ਆ ਤੇ ਜੋ ਰਿਕਵਰੀ ਆਉਂਦੀਆਂ, ਅਸੀਂ ਉਹ ਡਿਸਟਰੋਏ ਕਰ ਰਹੇ ਹਾਂ।
ਤੇ ਸਰ, ਜਿਹੜੇ ਪਾਕਿਸਤਾਨ ਤੋਂ ਵੀ ਜਿਹੜੇ ਬਾਰਡਰ ਆਈ ਜਿਹੜਾ ਮਾਲ ਆਉਂਦਾ, ਉਹ ਵੀ ਸਾੜਿਆ ਗਿਆ ਗਾ?
ਜਿਹੜਾ ਜਿਹੜਾ ਮਾਲ ਕਿਸੇ ਮੁਕੱਦਮੇ ਫੜਿਆ ਗਿਆ, ਚਾਹੇ ਪਾਕਿਸਤਾਨ ਤੋਂ ਆਇਆ, ਚਾਹੇ ਕਿਤੇ ਹੋਰ ਆਇਆ, ਉਹਨੂੰ ਡਿਊ ਪ੍ਰੋਸੈਸ ਨਾਲ ਅਸੀਂ ਪਰਚਾ ਦਰਜ ਕਰਕੇ, ਉਹਦੇ ਆਰਡਰਸ ਲੈ ਕੇ ਕੋਰਟ ਤੋਂ ਅਸੀਂ ਫਿਰ ਡਿਸਟਰੋਏ ਕਰ ਰਹੇ
ਕਿੰਨੀ ਮਾਤਰਾ ਹੋਏਗੀ ਸਰ ਇਹ ਸਾਰੀ?
ਹਾਂ। ਅੱਜ ਸਾਡੀ ਚਾਰ ਜ਼ਿਲ੍ਹਿਆਂ ਦੀ ਮਾਤਰਾ 100 ਤੋਂ ਉੱਪਰ, 100 ਕਿਲੋ ਤੋਂ ਉੱਪਰ ਹੋਏਗੀ ਜੀ, 100 ਕੇਜੀ ਤੋਂ ਉੱਪਰ।
ਤੇ ਸਰ, ਜਿਹੜਾ ਮਿਸ਼ਨ ਚੱਲਿਆ ਹੈਗਾ, ਇਹ ਪੂਰੇ ਪੰਜਾਬ 'ਚ ਹੈ ਇਹ?
ਯੈਸ, ਅੱਜ ਸਾਰੇ ਪੰਜਾਬ 'ਚ it is International Drug Day, ਉਹਦੇ ਉੱਪਰ ਇਹ ਅੱਜ ਸਪੈਸ਼ਲ ਆਪਰੇਸ਼ਨ ਚਲਾਇਆ ਸਾਡੇ ਮਾਨਯੋਗ ਡੀਜੀਪੀ ਸਾਹਿਬ ਨੇ, ਸ਼੍ਰੀ ਗੌਰਵ ਯਾਦਵ ਜੀ ਨੇ। ਉਹ ਖੁਦ ਵੀ ਅੱਜ ਡੇਰਾਬੱਸੀ ਇਸ ਆਪਰੇਸ਼ਨ ਸੁਪਰਵਾਈਜ਼ ਕਰ ਰਹੇ ਆ। ਅਸੀਂ ਬਾਰਡਰ ਦੇ ਆਸ-ਪਾਸ ਜਿਹੜੇ ਜ਼ਿਲ੍ਹੇ ਹੈਗੇ ਸਾਡੇ ਜਿਹੜੇ ਹੈਗੇ ਆ, ਜਿਵੇਂ ਕਮਿਸ਼ਨਰ ਅੰਮ੍ਰਿਤਸਰ, ਤਰਨਤਾਰਨ ਵਗੈਰਾ, ਅਸੀਂ ਇੱਥੇ ਕਰ ਰਹੇ ਹਾਂ।
ਕਿੰਨੀਆਂ ਟੀਮਾਂ ਲੱਗੀਆਂ ਸਰ?
ਹਰ ਜ਼ਿਲ੍ਹੇ ਦੇ ਐਸਐਸਪੀ ਨੇ ਯਾਰ ਕਮੇਟੀਆਂ ਬਣੀਆਂ ਨੇ, ਕਮੇਟੀਆਂ ਜਿਹੜੇ ਅਫਸਰ ਨੇ ਉਹ ਸਾਰੇ ਇੱਥੇ ਨੇ and it's a due legal formality which we have to complete and process.
Sir, ਇਹਦੇ ਨਾਲ ਲੱਗਦਾ ਵੀ ਪੰਜਾਬ 'ਚ ਨਸ਼ੇ ਨੂੰ ਨੱਥ ਪਏਗੀ?
ਕਿਉਂ ਨਹੀਂ ਪਏਗੀ ਦੋਸਤ? I am quite positive, quite hopeful. ਜਿਹੜੇ ਆਪਰੇਸ਼ਨ ਚੱਲ ਰਹੇ, ਜਿਹੜਾ ਕੰਮ ਹੋ ਰਿਹਾ, ਉਹਦੇ ਡੈਫੀਨਿਟਲੀ ਆਉਣ ਵਾਲੇ ਸਮੇਂ 'ਚ ਦੇਖੋਗੇ ਬਹੁਤ ਪੋਜ਼ਿਟਿਵ ਰਿਜ਼ਲਟ ਆਉਣਗੇ। Thank you.